ਤੇ ਪੰਜਾਬ ਵਿੱਚ ਬਾਅਦ ਦੁਪਹਿਰ ਆਏ ਤੇਜ਼ ਹਨੇਰੀ ਅਤੇ ਮੀਂਹ ਨੇ ਤਬਾਹੀ ਮਚਾ ਦਿੱਤੀ ਹੈ। ਜੀ ਹਾਂ, ਤਸਵੀਰਾਂ ਫਿਰੋਜ਼ਪੁਰ ਦੀਆਂ ਨੇ, ਜਿੱਥੇ ਕਿ ਤੇਜ਼ ਹਨੇਰੀ ਨੇ ਲੱਖਾਂ ਦੀਆਂ ਕਾਰਾਂ ਨੂੰ ਨੁਕਸਾਨ ਪਹੁੰਚਾਇਆ ਹੈ। ਤੇਜ਼ ਹਨੇਰੀ ਨੇ ਜਨਜੀਵਨ ਨੂੰ ਤਹਿਸ-ਨਹਿਸ ਕਰਕੇ ਰੱਖ ਦਿੱਤਾ ਹੈ। ਉੱਥੇ ਹੀ ਇੱਕ ਕੰਧ ਕੋਲ ਖੜੀਆਂ ਪੰਜ ਗੱਡੀਆਂ ਪੂਰੀ ਤਰ੍ਹਾਂ ਚਕਨਾਚੂਰ ਹੋ ਗਈਆਂ ਨੇ। ਦਰਅਸਲ ਇਹ ਗੱਡੀਆਂ ਕੰਧ ਕੋਲ ਖੜੀਆਂ ਕੀਤੀਆਂ ਗਈਆਂ ਸੀ ਅਤੇ ਜਦੋਂ ਤੇਜ਼ ਹਨੇਰੀ ਆਈ ਤਾਂ ਇਸ ਦੌਰਾਨ ਵੱਡੀ ਕੰਧ ਇਹਨਾਂ ਗੱਡੀਆਂ ਦੇ ਉੱਪਰ ਡਿੱਗ ਗਈ, ਜਿਸ ਕਾਰਨ ਲੱਖਾਂ ਰੁਪਏ ਦੀਆਂ ਇਹ ਗੱਡੀਆਂ ਪੂਰੀ ਤਰ੍ਹਾਂ ਚਕਨਾਚੂਰ ਹੋ ਗਈਆਂ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਈ ਗੱਡੀਆਂ ਤਾਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਨੇ, ਜਦਕਿ ਕੁਝ ਗੱਡੀਆਂ ਥੋੜੀਆਂ ਬਹੁਤ ਨੁਕਸਾਨੀਆਂ ਗਈਆਂ ਨੇ। ਇਹ ਤਸਵੀਰਾਂ ਫਿਰੋਜ਼ਪੁਰ ਦੀਆਂ ਨੇ, ਜਿੱਥੇ ਕਿ ਭਾਰੀ ਅਤੇ ਤੇਜ਼ ਹਨੇਰੀ ਨੇ ਵੱਡਾ ਨੁਕਸਾਨ ਕੀਤਾ ਹੈ। ਉੱਥੇ ਹੀ ਪਰਿਵਾਰਾਂ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ। ਹਾਲਾਂਕਿ ਕਈ ਲੋਕਾਂ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਲੋਨ ਲੈ ਕੇ ਕਾਰਾਂ ਲਿੱਤੀਆਂ ਗਈਆਂ ਸੀ, ਪਰ ਇਸ ਦੌਰਾਨ ਇਹ ਵੱਡਾ ਹਾਦਸਾ ਵਾਪਰ ਗਿਆ ਅਤੇ ਉਹਨਾਂ ਦੀਆਂ ਕਾਰਾਂ ਪੂਰੀ ਤਰ੍ਹਾਂ ਚਕਨਾਚੂਰ ਹੋ ਗਈਆਂ ਨੇ। ਹਾਲਾਂਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ 'ਚ ਅੱਤ ਦੀ ਗਰਮੀ ਪੈ ਰਹੀ ਹੈ, ਜਿਸ ਕਾਰਨ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਿਲ ਹੋ ਰਿਹਾ ਹੈ। ਇਸ ਦੌਰਾਨ ਅੱਜ ਆਏ ਮੀਂਹ ਅਤੇ ਹਨੇਰੀ ਨੇ ਭਾਵੇਂ ਲੋਕਾਂ ਨੂੰ ਥੋੜੀ ਬਹੁਤ ਰਾਹਤ ਦਿੱਤੀ ਹੈ, ਪਰ ਇਹਨਾਂ ਤੇਜ਼ ਹਵਾਵਾਂ ਨੇ ਲੋਕਾਂ ਦਾ ਨੁਕਸਾਨ ਵੀ ਕਰ ਦਿੱਤਾ ਹੈ। ਫਿਰੋਜ਼ਪੁਰ 'ਚ ਮੌਸਮ ਖਰਾਬ ਹੋਣ ਕਰਕੇ ਤੇਜ਼ ਹਨੇਰੀ ਚੱਲਣ ਨਾਲ ਇੱਕ ਨਿੱਜੀ ਕੰਪਨੀ ਦੀ ਦੀਵਾਰ ਡਿੱਗ ਗਈ, ਜਿਸ ਦੀ ਚਪੇਟ 'ਚ ਨੇੜੇ ਘਰਾਂ ਦੀਆਂ ਖੜੀਆਂ ਗੱਡੀਆਂ ਆ ਗਈਆਂ, ਜਿਸ ਕਾਰਨ ਪੰਜ ਗੱਡੀਆਂ ਪੂਰੀ ਤਰ੍ਹਾਂ ਚਕਨਾਚੂਰ ਹੋ ਗਈਆਂ।
ਇਹ ਰਾਤ ਨੂੰ ਬਹੁਤ ਜ਼ਿਆਦਾ ਹਨੇਰੀ ਸੀਗੀ ਔਰ ਕੰਧ ਕੋਈ ਇੰਨੀ ਸੋਲਿਡ ਨਹੀਂ ਲੱਗ ਰਹੀ ਸੀਗੀ। ਕਾਫੀ ਦੇਰ ਤੋਂ ਬੈਂਕ ਦੇ ਪੋਜੈਸ਼ਨ ਸੀਗੀ ਇਹ ਵਾਲੀ ਜ਼ਮੀਨ, ਦੇਵਰਾਜ ਹਾਈਟੈਕ ਫੈਕਟਰੀ ਸੀ ਪਹਿਲੇ, ਤੇ ਉਹਦੇ ਕਾਰਨ ਕੰਧ ਕਮਜ਼ੋਰ ਹੋਣ ਕਾਰਨ ਜਿਹੜੀ ਹੈ ਉਹ ਇੱਕੋ ਦਮ ਅਚਾਨਕ ਹੀ ਗਿਰ ਗਈ।
ਬਹੁਤ ਆਂਧੀ ਆਈ ਤੇਜ਼ ਜ਼ਿਆਦਾ?
ਬਹੁਤ ਤੇਜ਼ ਆਂਧੀ ਸੀ ਜੀ। ਤੇ
ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਥੱਲੇ?
ਨਹੀਂ, ਜਾਨੀ ਨੁਕਸਾਨ ਤਾਂ ਬਚਾਅ ਹੋ ਗਿਆ। ਥੋੜੀ ਦੇਰ ਪਹਿਲੇ ਹੀ ਲਗਾ ਕੇ ਗਏ ਸੀ ਗੱਡੀ।
ਤੇ ਗੱਡੀਆਂ 'ਚ ਹੈ ਵੀ ਨਹੀਂ ਸੀ, ਖਾਲੀ ਗੱਡੀਆਂ ਖੜੀਆਂ ਸੀ?
ਹਾਂਜੀ, ਗੱਡੀਆਂ ਖਾਲੀ ਹੀ ਸੀਗੀਆਂ, ਕੋਈ ਹੈ ਨਹੀਂ ਸੀਗਾ। ਦੋ ਤਿੰਨ ਜਣੇ ਤਾਂ ਬਾਲ-ਬਾਲ ਬਚੇ, ਉਹ ਪਹਿਲੇ ਹੀ 2 ਮਿੰਟ ਪਹਿਲੇ ਲੈ ਕੇ ਗਏ ਸੀਗੇ ਗੱਡੀ ਆਪਣੀ ਇੱਥੋਂ ਚੱਕ ਕੇ।
ਤਾਂ ਇਹ ਮਾਮਲਾ ਫਿਰੋਜ਼ਪੁਰ ਦੇ ਬਾਬਾ ਇਨਕਲੇਵ ਦਾ ਹੈ, ਜਿੱਥੋਂ ਕਿ ਮੁਹੱਲਾ ਵਾਸੀਆਂ ਨੇ ਕਿਹਾ ਹੈ ਕਿ ਦੀਵਾਰ ਪਹਿਲਾਂ ਤੋਂ ਹੀ ਕਮਜ਼ੋਰ ਜਾਪ ਰਹੀ ਸੀ। ਉਹਨਾਂ ਇੰਡਸਟਰੀ ਮਾਲਕ ਨੂੰ ਇਸ ਨੂੰ ਠੀਕ ਕਰਵਾਉਣ ਲਈ ਵੀ ਕਈ ਵਾਰ ਸ਼ਿਕਾਇਤਾਂ ਕੀਤੀਆਂ, ਪਰ ਉਸ ਵੱਲੋਂ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ, ਜਿਸ ਕਾਰਨ ਉਹਨਾਂ ਦਾ ਇਹ ਨੁਕਸਾਨ ਹੋਇਆ। ਉਹਨਾਂ ਨੇ ਮੰਗ ਕੀਤੀ ਕਿ ਉਹ ਚਾਹੁੰਦੇ ਨੇ ਕਿ ਉਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਤਾਂ ਜੋ ਉਹਨਾਂ ਦਾ ਨੁਕਸਾਨ ਨਾ ਹੋ ਸਕੇ ਅਤੇ ਉਹਨਾਂ ਨੂੰ ਥੋੜੀ ਬਹੁਤ ਰਾਹਤ ਮਿਲ ਸਕੇ।
ਗੱਡੀ ਤਾਂ ਰੋਜ਼ ਹੀ ਇੱਥੋਂ ਲਿਆ ਕੇ ਮੁੰਡਾ ਇੱਥੇ ਹੀ ਖੜ੍ਹੀ ਕਰਦਾ ਹੈ।
ਅੰਦਰ ਥੜੀ ਉੱਚੀ ਹੈ ਵੀ ਜਾ ਨਹੀਂ ਸਕਦੀ, ਥੜੀ ਨੀਵੇਂ ਕਰਾ ਕੇ ਫਿਰ ਉਹ ਅੰਦਰ ਖੜੀ ਕਰ ਸਕਦੇ ਹਾਂ।
ਇਹ ਖਾਲੀ ਜਗ੍ਹਾ ਹੈ?
ਇਹ ਖਾਲੀ ਪਲਾਟ ਹੈ।
ਇੱਥੇ ਖਿਲਾਰ ਦਿੰਦੇ?
ਹਾਂਜੀ, ਇੱਥੇ ਖਿਲਾਰਦੇ, ਤਕਰੀਬਨ ਕਈ ਲੋਕ ਇੱਥੇ ਹੀ ਖਿਲਾਰਦੇ।
ਹਾਂਜੀ।
ਅਸੀਂ ਵੀ ਇੱਥੇ ਰਾਤੀ ਮੁੰਡੇ ਨੇ ਇੱਥੇ ਹੀ ਆ ਕੇ ਖਿਲਾਰੀ ਤੇ ਘਰੇ ਵੜਿਆ ਤੇ ਨਾਲ ਹੀ।
ਕੀ ਹੋਇਆ ਪਿੱਛੋਂ, ਤੂਫਾਨ ਆਇਆ ਕੀ?
ਹਾਂ, ਤੂਫਾਨ ਤਾਂ ਚੱਲ ਹੀ ਰਿਹਾ ਸੀ।
ਆਤੀ ਤੂਫਾਨ ਜ਼ਿਆਦਾ ਤੇਜ਼ ਸੀਗਾ?
ਹਾਂ। ਹਾਂ, ਹਵਾ ਤਾਂ ਕਾਫੀ ਤੇਜ਼ ਸੀ।
ਇਹ ਡਿੱਗਿਆ ਕੀ ਉੱਤੇ?
ਡੁੱਗਿਆ ਤੇ ਉਹ ਬੀਮ ਜਿਹਾ ਗਿਰਿਆ ਜੀ ਉੱਤੇ ਇੱਟਾਂ ਦਾ।
ਹਾਂ ਹਾਂ।
ਹਾਂ, ਉਹਦੇ ਨਾਲ ਉਹਦੇ ਥੱਲੇ ਆ ਗਈ।
ਸਾਰੀਆਂ ਗੱਡੀਆਂ ਥੱਲੇ ਆ ਗਈਆਂ? ਕਿੰਨੀਆਂ?
ਤਾਂ ਵਾਕਈ ਹੀ ਕੰਪਨੀ ਮਾਲਕ ਦੀ ਗਲਤੀ ਨੇ ਇਹਨਾਂ ਲੋਕਾਂ ਦਾ ਵੱਡਾ ਨੁਕਸਾਨ ਕੀਤਾ ਹੈ। ਕਈਆਂ ਨੇ ਲੋਨ ਤੇ ਕਾਰਾਂ ਲਈਆਂ ਸੀ, ਕਈਆਂ ਦੀਆਂ ਕਾਰਾਂ ਬਿਲਕੁਲ ਨਵੀਆਂ ਸੀ। ਅਜਿਹੇ ਵਿੱਚ ਹੁਣ ਇਹ ਕਾਰਾਂ ਪੂਰੀ ਤਰ੍ਹਾਂ ਚਕਨਾਚੂਰ ਹੋ ਗਈਆਂ ਨੇ, ਪੂਰੀ ਤਰ੍ਹਾਂ ਤਬਾਹ ਹੋ ਗਈਆਂ ਨੇ, ਟੁੱਟ ਚੁੱਕੀਆਂ ਨੇ, ਜਿਸ ਦਾ ਖਾਮਿਆਜ਼ਾ ਕੰਪਨੀ ਮਾਲਕ ਨੂੰ ਭਰਨਾ ਬਣਦਾ ਹੈ ਅਤੇ ਉਹਨਾਂ ਨੂੰ ਭਰਨਾ ਵੀ ਚਾਹੀਦਾ ਹੈ। ਪਰ ਫਿਲਹਾਲ ਇਸ ਪੂਰੇ ਮਾਮਲੇ ਤੇ ਕੰਪਨੀ ਮਾਲਕ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.